ਲਓ ਜੀ ਕਰੀ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਸਤਿ ਸ਼੍ਰੀ ਅਕਾਲ ਦੋਸਤੋ, ਜੈ ਸ਼੍ਰੀ ਰਾਮ, ਜੈ ਮਾਤਾ ਦੀ। ਮੈਂ ਹਾਂ ਤੁਹਾਡਾ ਆਪਣਾ ਤਰਨਜੀਤ ਬੱਤਰਾ, Daily update. ਦੋਸਤੋ, ਅੱਜ ਖਰੜ ਸ਼ਹਿਰ ਦੇ ਵਿੱਚ ਹਿੰਦੂ ਤਖਤ ਦੇ ਮੈਂਬਰਾਂ ਦੇ ਵੱਲੋਂ ਪ੍ਰਵੀਨ ਕੁਮਾਰ ਰਾਸ਼ਟਰੀ ਪ੍ਰਧਾਨ, ਜੋ ਹਿੰਦੂ ਤਖਤ ਦੇ ਪ੍ਰਧਾਨ ਨੇ, ਤੇ ਰਾਸ਼ਟਰੀ ਪ੍ਰਚਾਰਕ ਰਵਿੰਦਰ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਹੇਠ ਅੱਜ ਖਰੜ ਸ਼ਹਿਰ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ, ਜਿਸ ਨੂੰ ਉਹ ਮੀਟਿੰਗ ਕਿਉਂ ਰੱਖੀ ਗਈ ਹੈ? ਭਾਈਚਾਰਕ ਸਾਂਝ ਬਰਾਬਰ ਰੱਖੇ, ਜਿਸ ਵਿੱਚ ਅੱਜ ਈਸਾਈ ਧਰਮ ਦੇ ਜੋ ਲੋਕ ਨਾਲ ਅੱਜ ਇਕੱਠੇ ਹੋ ਕੇ, ਹਿੰਦੂ ਭਾਈਚਾਰੇ ਦੇ ਲੋਕ, ਨੌਜਵਾਨ, ਜੋ ਇੱਕ ਛੋਟੀ ਉਮਰ ਦੇ ਬੱਚੇ ਵੀ ਅੱਜ ਨਾਲ ਇਹਨਾਂ ਮੀਟਿੰਗ ਦੇ ਵਿੱਚ ਹਾਜ਼ਰ ਸਨ। ਤਾਂ ਰਵਿੰਦਰ ਸ਼ਰਮਾ ਨੇ ਅੱਜ ਮੀਟਿੰਗ ਕਿਉਂ ਕੀਤੀ, ਆਓ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ ਤਾਂ ਕੀ ਕਹਿੰਦੇ ਨੇ। ਹਾਂਜੀ ਰਵਿੰਦਰ ਸ਼ਰਮਾ ਜੀ, ਹੋਰ ਕੀ ਕਹੋਗੇ ਤੁਸੀਂ?
ਮੈਂ ਇੱਕ ਗੱਲ ਹੋਰ ਕਹਿਣਾ, ਜਿੱਦਾਂ ਸਾਡੀ ਭੈਣ ਆਈ ਹੈ, ਅਸੀਂ ਇਹਨਾਂ ਦਾ ਮਾਨ ਸਨਮਾਨ ਕਰਦੇ ਹਾਂ। ਹਰ ਹਿੰਦੂ ਤਖਤ ਇਹਨਾਂ ਨੂੰ ਵਾਅਦਾ ਕਰਦਾ ਹੈ, ਕਿਸੇ ਵੀ ਹਾਲਾਤਾਂ ਮੈਂ ਇਹਨਾਂ ਕਾ ਭਰਾ ਦਿਨ ਰਾਤ ਤੁਹਾਡੇ ਨਾਲ ਖੜੇ ਆ। ਕਦੀ ਅਜਮਾ ਕੇ ਦੇਖ ਲਿਓ, ਨਾ ਮੇਰੇ ਕਦੇ ਫੋਨ ਬੰਦ ਹੋਵੇ, ਨਾ ਮੈਂ ਕਦੇ ਪਿੱਛੇ ਹਟਾਂ। ਇਹ ਵਾਅਦਾ ਜੀ ਮੇਰਾ ਇਹਨਾਂ ਨੂੰ। ਮੈਂ ਈਸਾਈ ਪਰਿਵਾਰ ਨਾਲ ਦਿਨ ਰਾਤ ਖੜੂੰਗਾ, ਇਹ ਹਿੰਦੂ ਤਖਤ ਦਾ ਵਾਅਦਾ ਹੈ।
ਰਾਣਾ ਜੀ, ਤੁਸੀਂ ਕੀ ਕਹੋਗੇ?
ਨਹੀਂ।
ਹੈ?
ਜੋ ਕਹਿੰਦਾ
ਵਿਵੇਕ ਜੀ, ਵਿਵੇਕ ਜੀ ਤੁਸੀਂ?
ਜੋ ਕਹਤਾ ਠੀਕ ਹੈ ਜੀ।
ਨੋਨੀ ਜੀ?
ਇਹ ਸਾਰੇ ਜੋ ਆਪਣੀ ਪਰਛਾਈ ਹੈ ਜੀ ਇਹ।
ਅਸੀਂ ਸਲਾਹ ਕਰਕੇ ਬੈਠੇ, ਮੇਨ ਇਹੀ ਬੋਲੂਗੇ ਜੀ। ਅਸੀਂ ਇਹਨਾਂ ਦੇ ਆਦੇਸ਼ਾਂ ਨਾਲ।
ਜੈਕਾਰਾ ਲਾ ਦਿਓ ਜੀ ਫਿਰ ਇਸੇ ਦੇ ਨਾਂ ਤੇ।
ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਜੈ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਆਪਾਂ ਪ੍ਰਮਾਤਮਾ ਨਾਮ ਲਈਏ, ਜੈਕਾਰਾ ਲਾਈਏ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਅੱਛਾ, ਜਿਹੜੀ ਮੀਟਿੰਗ ਦਾ ਮੇਨ ਉਦੇਸ਼ ਹੈ ਅੱਜ ਸਾਡਾ, ਸ਼੍ਰੀ ਪ੍ਰਵੀਨ ਜੀ ਦੇ ਆਦੇਸ਼ਾਂ ਅਨੁਸਾਰ ਸ਼੍ਰੀ ਹਿੰਦੂ ਤਖਤ ਮੈਂਬਰਸ਼ਿਪ ਅਭਿਆਨ ਚਲਾ ਰਿਹਾ ਹੈ, ਜਿਹਦੇ ਵਿੱਚ ਅਸੀਂ ਵੱਧ ਤੋਂ ਵੱਧ ਮੈਂਬਰ ਜੋੜਨੇ ਆ ਆਪਣੇ ਧਰਮ ਸਨਾਤਨ ਦੇ ਵਾਸਤੇ ਕੰਮ ਕਰਨ ਵਾਸਤੇ। ਸਾਡਾ ਦੂਜਾ ਚੱਲਦਾ, ਜਿੱਦਾਂ ਵਕਫ ਬੋਰਡ ਬਣਿਆ ਹੈ, ਅਸੀਂ ਹਿੰਦੂ ਬੋਰਡ ਬਣਾਉਣਾ ਚਾਹੁੰਦੇ, ਜਿਹੜੀ ਸਾਡੀ ਮੰਦਰਾਂ ਦੇ ਉੱਪਰ ਨਜਾਇਜ਼ ਕਬਜ਼ੇ ਹੈ, ਜਿਹੜਾ ਪੈਸਾ ਨਜਾਇਜ਼ ਸਰਕਾਰਾਂ ਬਚਾ ਰਹੀ ਸੀ, ਸਾਡੇ ਮੰਦਰਾਂ ਨੂੰ ਮਿਲੇ, ਅਸੀਂ ਸੰਸਕ੍ਰਿਤ ਕਾਲਜ ਸਕੂਲ ਚਲਾ ਸਕੀਏ, ਅਸੀਂ ਆਪਣੇ ਗਰੀਬ ਪਰਿਵਾਰਾਂ ਦੀ ਦੇਖਭਾਲ ਕਰ ਸਕੀਏ, ਗਰੀਬ ਬੱਚੇ ਦੀ ਪੜ੍ਹਾਈ ਕਰਾ ਸਕੀਏ। ਅਸੀਂ ਤਾਂ ਕਰਾਂਗੇ ਜੇ ਸਾਡੇ ਮੰਦਰਾਂ ਦਾ ਪੈਸਾ ਸਾਡਾ ਸਹੀ ਪਾਸੇ ਲੱਗੂਗਾ। ਤੀਜੇ ਨੰਬਰ ਤੇ ਗੱਲ ਇਹ ਹੈ ਕਿ ਜਿੱਦਾਂ ਹਿਮਾਚਲ ਦੇ ਵਿੱਚ ਇੱਕ ਮਸਜਿਦ ਬਣ ਰਹੀ ਹੈ, ਅਸੀਂ ਕਿਸੇ ਧਰਮ ਦਾ ਵਿਰੋਧ ਨਹੀਂ ਕਰਦੇ, ਹਰ ਇੱਕ ਧਰਮ ਨੂੰ ਆਪਣਾ ਮੰਦਰ ਮਸਜਿਦ ਬਣਾਉਣ ਦਾ ਹੱਕ ਹੈ, ਪਰ ਇੱਕ ਚੀਜ਼ ਹੁੰਦੀ ਹੈ, ਜਿੱਥੇ ਬੰਦਾ 5000 ਰਹਿ ਰਿਹਾ ਹੈ, ਹਰ ਦੂਆ ਬੰਦਾ 50,000 ਰਹਿ ਰਿਹਾ ਹੈ, ਤਾਂ ਉੱਥੇ 50,000 ਬੰਦੇ ਕੀ ਸੁਣਨੀ ਚਾਹੀਦੀ ਹੈ। 5000 ਬੰਦੇ ਨੂੰ ਜਿੱਦ ਨਹੀਂ ਕਰਨੀ ਚਾਹੀਦੀ ਵੀ ਅਸੀਂ ਅੱਜ ਇੱਥੇ ਬਣਾਉਣੀ ਹੈ, ਜਦ ਕਿ ਉਹਨਾਂ ਦੀ ਰੇਸ਼ੋ ਉੱਥੇ ਘੱਟ ਹੁੰਦੀ ਹੈ। ਅਸੀਂ ਵਿਰੋਧ ਨਹੀਂ ਕਰਦੇ, ਅਸੀਂ ਹਿੰਦੂ, ਸਿੱਖ ਭਰਾ, ਮੁਸਲਮਾਨ, ਅਸੀਂ ਮਿਲ ਕੇ ਰਹਿੰਦੇ ਹਾਂ। ਅਸੀਂ ਵੀ ਚਾਹੁੰਦੇ ਅਸੀਂ ਮਿਲ ਕੇ ਰਹੀਏ। ਅਸੀਂ ਸਿੱਖਾਂ ਦਾ ਵੀ ਭਰਾਵਾਂ ਨੂੰ ਸਨਮਾਨ ਕਰਦੇ ਹਾਂ, ਅਸੀਂ ਸਭ ਦਾ ਸਨਮਾਨ ਕਰਦੇ ਹਾਂ, ਪਰ ਉਸ ਚੀਜ਼ ਦਾ ਹਿੰਦੂ ਤਖਤ ਦਿਲ ਤੋਂ ਵਿਰੋਧ ਕਰ ਰਿਹਾ ਹੈ। ਇੱਕ ਗਊ ਹੱਤਿਆ ਦੇ ਮੁੱਦੇ ਤੇ ਸਰਕਾਰਾਂ ਚੁੱਪ ਬੈਠੀਆਂ ਨੇ, ਗਊਆਂ ਸੜਕਾਂ ਤੇ ਰੁਲਦੀਆਂ ਫਿਰਦੀਆਂ। ਮੈਂ ਗਊਸ਼ਾਲਾ ਨੂੰ ਪੁੱਛਣਾ ਚਾਹੁੰਦਾ, ਜਾਂ ਤੁਸੀਂ ਗਊ ਸੈਸ ਲੈ ਰਹੇ ਹੋ, ਜਿਹੜੀ ਬਾਹਰ ਗਊਆਂ ਫਿਰਦੀਆਂ ਉਹਨੂੰ ਤੁਸੀਂ ਅੰਦਰ ਰੱਖੋ। ਸਾਰੇ ਗਊਆਂ ਦੁੱਧ ਵਾਲੀ ਥੋੜ੍ਹੀ ਹੋਏ ਕਰਦੀਆਂ। ਸਾਡੀ ਸਾਰੀ ਗਊਸ਼ਾਲਾ ਨੂੰ ਹੱਥ ਜੋੜ ਕੇ ਹਿੰਦੂ ਤਖਤ ਵੱਲੋਂ ਬੇਨਤੀ ਹੈ ਕਿ ਜਿਹੜੀਆਂ ਬਾਹਰ ਗਊਆਂ, ਉਹਨਾਂ ਦੀ ਵੀ ਦੇਖਭਾਲ ਉੱਦਾਂ ਹੀ ਕਰੀ ਜਾਵੇ। ਹਰ ਅਸੀਂ ਬਾਕੀਆਂ ਨੂੰ ਇਹ ਕਹਿੰਦੇ ਵੀ ਉਹਨਾਂ ਕੁੱਟਮਾਰ ਜਾਨਵਰਾਂ ਨਾਲ ਨਾ ਕਰੋ, ਉਹ ਅੰਗ ਭੰਗ ਨਾ ਕਰੋ, ਤੁਰਨ ਤੋਂ ਵੀ ਲਾਚਾਰ ਹੋ ਜਾਂਦੇ ਆ। ਅਸੀਂ ਕਈ ਜਾਨਵਰ ਦੇਖੇ, ਫਿਰ ਵਾਇਲੈਂਟ ਹੋ ਕੇ ਹਮਲਾ ਕਰਦੇ ਆ, ਫਿਰ ਤੁਸੀਂ ਕਹਿੰਦੇ ਗਊਆਂ ਨੇ ਆਹ ਕਰਤਾ, ਬੈਲਾਂ ਨੇ ਆਹ ਕਰਤਾ। ਇਹ ਸਾਰੀਆਂ ਚੀਜ਼ਾਂ ਸੋਚਣ ਵਾਲੀਆਂ ਨੇ ਜੀ। ਆਪਾਂ ਸਮਾਜ ਦੇ ਵਿੱਚ ਰਹਿਣਾ, ਧੀਆਂ ਭੈਣਾਂ ਸੇਫ ਕਰਨੀਆਂ। ਮੈਂ ਸਭ ਨੂੰ ਕਹਿੰਦਾ ਵੀ ਧੀਆਂ ਭੈਣਾਂ ਸੇਫ ਕਰੋ ਆਪਣੀਆਂ, ਆਪਣੇ ਬੱਚਿਆਂ ਨੂੰ ਸੈਲਫ ਡਿਫੈਂਸ ਆਪਣੀ ਕੁੜੀ ਨੂੰ ਜ਼ਰੂਰ ਸਿਖਾਓ। ਹਿੰਦੂ ਤਖਤ ਸ਼੍ਰੀ ਪ੍ਰਵੀਨ ਜੀ ਦੇ ਆਦੇਸ਼ਾਂ ਅਨੁਸਾਰ ਅੱਜ ਇਹ ਪ੍ਰਣ ਲੈ ਰਿਹਾ ਹੈ ਵੀ ਕਿਸੇ ਵੀ ਸਨਾਤਨ ਪ੍ਰੋਗਰਾਮ ਦੇ ਵਿੱਚ ਹਿੰਦੂ ਤਖਤ ਵੱਧ ਚੜ੍ਹ ਕੇ ਹਿੱਸਾ ਲਊਗਾ, ਚਾਹੇ ਦੁਸਹਿਰਾ ਹੈ, ਚਾਹੇ ਕੋਈ ਵੀ ਪ੍ਰੋਗਰਾਮ ਹੈ, ਚਾਹੇ ਸਨਾਤਨੀ ਜਾਗਰਣ ਹੈ। ਅਗਰ ਬਟੂਗੇ ਤਾਂ ਕਟੂਗੇ ਕਿਹਾ ਵਾ, ਤੇ ਸੋਚਣ ਵਾਲੀ ਗੱਲ ਜ਼ਰੂਰ ਹੈ। ਮੈਂ ਕਿਸੇ ਦਾ ਵਿਰੋਧ ਫੇਰ ਨਹੀਂ ਕਰ ਰਿਹਾ, ਮੈਂ ਇੰਨੀ ਗੱਲ ਜ਼ਰੂਰ ਕਹੂੰਗਾ, ਇਹ ਆਪਣੇ ਦਿਮਾਗ 'ਚ ਹੋਣਾ ਚਾਹੀਦਾ ਹੈ। ਜਿਹੜੀ ਕੌਮ ਵੱਟ ਜਾਂਦੀ ਹੈ, ਉਹ ਕੌਮ ਕੱਟ ਜਾਂਦੀ ਹੈ। ਅਸੀਂ ਸਾਰੇ ਮਿਲ ਕੇ ਇਸ ਚੀਜ਼ ਨੂੰ ਆਪਣਾ ਭਾਈਚਾਰਾ ਮਜ਼ਬੂਤ ਕਰੀਏ, ਆਪਣਾ ਰਾਸ਼ਟਰ ਮਜ਼ਬੂਤ ਕਰੀਏ। ਮੈਂ ਇੱਕ ਹੋਰ ਕਹੂੰਗਾ, ਜਿਹੜੇ ਇੱਕ ਸਪੈਸ਼ਲ ਕਮਿਊਨਿਟੀ ਦੇ ਲੋਕ ਇੰਨੇ ਆ ਗਏ ਵੀ ਜਿਹੜੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਅਲੱਗ ਦਿਖ ਰਹੇ, ਛੋਟੀ ਛੋਟੀ ਦੁਕਾਨਾਂ ਕਰੀ ਬੈਠੇ ਹੈ, ਮੈਂ ਸਰਕਾਰ ਨੂੰ ਇਹ ਕਹੂੰਗਾ ਵੀ ਉਹਨਾਂ ਕਾ ਆਧਾਰ ਕਾਰਡ ਵਗੈਰਾ ਜ਼ਰੂਰ ਚੈੱਕ ਕਰਿਆ ਜਾਵੇ, ਤਾਂ ਕਿ ਕੋਈ ਅਣਹੋਣੀ ਘਟਨਾ ਸ਼ਹਿਰ ਦੇ ਵਿੱਚ ਆਪਣੇ ਸ਼ਹਿਰੀਆਂ ਨਾਲ ਨਾ ਵਾਪਰ ਜਾਵੇ। ਲੁੱਟਾਂ ਖੋਹਾਂ ਨੂੰ ਠੱਲ੍ਹ ਪਾਣੀ ਚਾਹੀਦੀ ਹੈ ਜੀ, ਜਿਹੜੀਆਂ ਅੱਜ ਕੱਲ੍ਹ ਹੋ ਰਹੀਆਂ ਵਾਰਦਾਤਾਂ, ਫੋਨ ਸਨੈਚਿੰਗ ਹੋ ਰਹੀ ਹੈ, ਬਾਈਕਾਂ ਚੋਰੀ ਹੋ ਰਹੀਆਂ, ਗੱਡੀ ਚੋਰੀ। ਅੱਜ ਮੈਂ ਦੇਖਿਆ ਸਨੀ ਇਨਕਲੇਵ 'ਚ ਇੱਕ ਗੱਡੀ ਦੇ ਚਾਰੇ ਟਾਇਰ ਖੋਲ੍ਹ ਕੇ ਨੀਚੇ ਰੱਖੀ ਹੋਈ ਹੈ। ਮੈਂ ਇਹ ਚਾਹੁੰਦਾ ਵੀ ਸਰਕਾਰਾਂ ਇਹ ਚੀਜ਼ਾਂ ਵੱਲ ਧਿਆਨ ਦੇ ਕੇ ਸੁੱਖ ਸ਼ਾਂਤੀ ਲਿਆਵੇ ਪੰਜਾਬ ਦੇ ਵਿੱਚ, ਹਿੰਦੂ, ਸਿੱਖ, ਮੁਸਲਿਮ, ਈਸਾਈ ਭਾਈਚਾਰਾ ਬਣਿਆ ਰਹੇ। ਅਸੀਂ ਕਿਸੇ ਕੌਮ ਦੇ ਵਿਰੁੱਧ ਨਹੀਂ ਹੈ, ਪਰ ਇੱਕ ਚੀਜ਼ ਹੈ, ਅਸੀਂ ਆਪਣੇ ਆਪ ਨੂੰ ਕਮਜ਼ੋਰ ਵੀ ਨਹੀਂ ਦਰਸਾ ਸਕਦੇ। ਜਿਹੜੀ ਅੱਜ ਦੀ ਮੀਟਿੰਗ ਹੈ, ਇਹ ਸਾਡੀ ਮੈਂਬਰ ਅਭਿਆਨ ਦੇ ਦੁਆਰਾ ਬਣਾਈ ਗਈ ਹੈ ਵੀ ਅਸੀਂ ਇਹ ਅਭਿਆਨ ਬਣਾਉਣਾ ਹੈ, ਹਿੰਦੂ ਤਖਤ ਦਾ ਅਸੀਂ ਵਧਾਉਣਾ, ਪ੍ਰਸਾਰ ਕਰਨਾ ਆਪਣਾ।
ਅੱਜ ਦਾ ਏਜੰਡਾ ਕੀ ਹੈ ਜੀ ਤੁਹਾਡੀ ਮੀਟਿੰਗ?
ਅੱਜ ਦਾ ਏਜੰਡਾ ਹੈ ਕਿ ਅਸੀਂ ਮੈਂਬਰਸ਼ਿਪ ਵਧਾ ਰਹੇ ਜੀ ਆਪਣੇ ਹਿੰਦੂ ਤਖਤ ਕੀ। ਜਿੱਦਾਂ ਮੇਰੀ ਰਾਜਪੁਰਾ ਟੀਮ ਅੱਜ ਕਿਸ ਤਰ੍ਹਾਂ ਵੀ ਕੋਈ ਕਾਰਨ ਹੈ ਨਹੀਂ ਆ ਸਕੇ, ਬਸੀ ਕੇ ਕੁਝ ਬੱਚੇ ਆ ਗਏ, ਦੋ ਤਿੰਨ ਬੱਚੇ ਮੇਰੇ ਉੱਥੇ ਦੇ ਮੁੰਡੇ ਆ ਰਹੇ ਨੇ ਜੀ ਆਪਣੇ ਉੱਚੇ ਪਿੰਡ ਖਮਾਣੋ ਦੇ, ਥੋੜਾ ਲੇਟ ਹੋ ਗਏ, ਬਾਈਕ ਤੇ ਆ ਰਹੇ ਨੇ। ਸਾਡਾ ਅਭਿਆਨ ਹੈ ਕਿ ਅਸੀਂ ਸ਼ਹਿਰ ਸ਼ਹਿਰ ਵਿੱਚ ਘੁੰਮ ਕੇ ਹਿੰਦੂ ਸੰਗਠਨ ਦਾ, ਹਿੰਦੂ ਤਖਤ ਦਾ ਮੈਂਬਰਸ਼ਿਪ ਅਭਿਆਨ ਵਧਾਉਣਾ, ਸਨਾਤਨ ਧਰਮ ਦਾ ਪ੍ਰਸਾਰ ਕਰਨਾ ਜੀ, ਇਹ ਸਾਡਾ ਮੁੱਖ ਏਜੰਡਾ ਹੈ।
ਤਾਂ ਅੱਜ ਅੱਜ ਤੁਹਾਡੇ ਇਸ ਏਜੰਡੇ ਦੇ ਵਿੱਚ, ਤੁਹਾਡੀ ਮੀਟਿੰਗ ਦੇ ਵਿੱਚ ਕੌਣ ਜੁਆਇਨ ਕਰ ਰਿਹਾ ਤੁਹਾਡੇ ਨਾਲ?
ਸਾਡੇ ਨਾਲ ਜੀ ਜਿਹੜੇ ਜੁਆਇਨ, ਸਾਡੇ ਸ਼ਹਿਰ ਦੇ ਭੈਣਾਂ ਬੈਠੀਆਂ ਨੇ ਆਏ ਹੋਏ, ਸਾਡੇ ਛੋਟੇ ਭਰਾ, ਯੰਗ ਯੂਥ ਬੈਠਾ ਸਾਡੇ ਨਾਲ, ਜਿਹਨੇ ਅੱਜ ਜੁਆਇਨ ਕੀਤਾ ਹੈ।
ਠੀਕ ਹੈ ਜੀ। ਤਾਂ ਹੋਰ ਕੌਣ ਕਮੇਟੀ ਦੇ, ਅਲੱਗ-ਅਲੱਗ ਕਮੇਟੀ ਦੇ ਕੌਣ ਜੁਆਇਨ ਕਰ ਰਿਹਾ ਜੀ?
ਸਾਡੇ ਨਾਲ ਦੇਖੋ ਜੀ, ਇੱਕ ਤਾਂ ਮੇਰੇ ਨਾਲ ਰਜੀਵ ਜੀ ਬੈਠੇ ਆ ਪਮੌਰ ਜਵੈਲਰ ਵਾਲੇ, BK TV centre general secretary, ਮਹਾਸਚਿਵ ਹੈ ਸਾਡੇ ਸੁਰਿੰਦਰ ਰਾਣਾ ਜੀ, ਮੇਰੇ ਸੱਜੇ ਹੱਥ ਇੱਧਰ, ਖੱਬੇ ਹੱਥ, ਇਹ ਸਾਡੇ ਖਰੜ ਅਧਿਅਕਸ਼ ਹੈ ਜੀ।
ਤਾਂ ਮੇਨ ਏਜੰਡਾ ਕੀ ਹੈ ਕਿ ਤੁਸੀਂ ਅੱਜ ਦੀ ਮੀਟਿੰਗ ਕਰਨਾ ਚਾਹੁੰਦੇ ਹੋ, ਕਿਉਂ ਜੁਆਇਨ ਕਰਾਉਣਾ ਚਾਹੁੰਦੇ ਹੋ ਇਹਨਾਂ ਨੂੰ ਤੇ ਹੋਰ ਕਮੇਟੀ ਦੇ ਬੰਦੇ ਤੁਹਾਡੇ ਨਾਲ ਜੁੜੇ ਨੇ, ਕਾਰਨ ਕੀ ਹੈ?
ਕਾਰਨ ਸਾਡਾ ਵੀ ਅਸੀਂ ਏਕਤਾ ਚਾਹੁੰਦੇ ਹਾਂ, ਸਾਡਾ ਹੱਕ ਹੈ, ਸਭ ਦਾ ਹੱਕ ਹੈ ਵੀ ਆਪਾਂ ਇੱਕ ਹੋ ਕੇ ਰਹੀਏ, ਰਾਸ਼ਟਰ ਇੱਕ ਹੋਵੇ, ਪੰਜਾਬ ਦੇ ਵਿੱਚ ਏਕਤਾ ਹੋਵੇ, ਤਾਂ ਕਿ ਇਹ ਦੰਗਿਆਂ ਦਾ ਜਿਹੜਾ ਕਲੰਕ ਹੈ, ਜਿਹੜਾ ਸਾਡੇ ਸਿਰ ਲੱਗ ਚੁੱਕਿਆ ਹੈ ਹਿੰਦੂ ਸਿੱਖਾਂ ਦੇ, ਹਿੰਦੂ ਮੁਸਲਮਾਨਾਂ ਦੇ, ਅਸੀਂ ਨਹੀਂ ਚਾਹੁੰਦੇ ਵੀ ਆਉਣ ਵਾਲੇ ਟਾਈਮ 'ਚ ਕਦੇ ਹੋਵੇ। ਅਸੀਂ ਭਾਈਚਾਰਾ ਵਧਾਉਣਾ ਚਾਹੁੰਦੇ ਹਾਂ, ਹਿੰਦੂ ਤਖਤ ਜਿਹੜਾ ਨਾ ਉਹ ਭਾਈਚਾਰੇ ਵਧਾਉਣ 'ਚ ਵਿਸ਼ਵਾਸ ਰੱਖਦਾ।
ਜਿਵੇਂ ਕਿ ਤੁਸੀਂ ਚਲੋ ਸਿੱਖ ਭਾਈਚਾਰੇ ਦੀ ਵੀ ਗੱਲਬਾਤ ਕਰ ਰਹੇ ਹੋ, ਤੁਹਾਡੀ ਇਸ ਮੁਹਿੰਮ ਦੇ ਵਿੱਚ ਈਸਾਈ ਭਾਈਚਾਰੇ ਵੱਲੋਂ ਵੀ ਅੱਜ ਤੁਹਾਡੇ ਨਾਲ ਜੁਆਇਨ ਕੀਤਾ ਜਾ ਰਿਹਾ, ਕਾਰਨ ਕੀ ਹੈ? ਕੋਈ ਇਹੋ ਜਿਹਾ ਦਬਾਅ ਤਾਂ ਨਹੀਂ ਤੁਹਾਡੀ ਪਾਰਟੀ ਦੇ ਵੱਲੋਂ?
ਸਾਡੀ ਪਾਰਟੀ ਦੇ ਤਾਂ ਸਾਡੀ ਭੈਣਾਂ ਨੇ, ਅਸੀਂ ਮਾਨ ਸਤਿਕਾਰ ਨਾਲ ਲੈ ਕੇ ਆਏ, ਇਹ ਸਾਡੇ ਨਾਲ ਆਏ ਆ। ਹਰ ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿੰਦੇ, ਇਹ ਬੈਠੇ ਨੇ, ਪਰ ਅਸੀਂ ਇਹਨਾਂ ਨੂੰ ਇਹ ਨਹੀਂ ਕਿਹਾ ਤੁਸੀਂ ਸਾਡਾ ਹਿੰਦੂ ਧਰਮ ਜੁਆਇਨ ਕਰੋ, ਅਸੀਂ ਈਸਾਈ ਧਰਮ ਦਾ ਸਨਮਾਨ ਕਰਦੇ ਹਾਂ।
ਜੀ, ਮਤਲਬ ਕਿ
ਅਸੀਂ ਇਹਨਾਂ ਨੂੰ ਸਨਮਾਨ ਦਿੱਤਾ, ਇਹ ਸਨਮਾਨ ਚ ਆਏ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਦਿਨ ਰਾਤ ਤੁਹਾਡੇ ਨਾਲ ਖੜੇ, ਕਦੀ ਵੀ ਲੋੜ ਪੈਗੀ ਹਿੰਦੂ ਤਖਤ ਦਿਨ ਰਾਤ ਤੁਹਾਡੇ ਨਾਲ ਖੜੇ ਹਾਂ।
ਮਤਲਬ ਕਿ ਤੁਸੀਂ ਜੁਆਇਨ ਨਹੀਂ ਕਰਾਇਆ ਤਾਂ ਇਹਨਾਂ ਨੂੰ ਆਪਣੇ ਨਾਲ ਜੋੜਿਆ ਹੈ?
ਹਾਂਜੀ, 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 ਇਹ ਜੋੜਿਆ ਹੈ।
ਤੁਹਾਡੇ ਕਹਿਣ ਦਾ ਮਤਲਬ ਜੀ, ਕੀ ਕਹੋਗੇ ਤੁਸੀਂ?
ਹਾਂ, ਹਾਂ, ਹਾਂ।
ਬਸ ਕੁਛ ਨਹੀਂ, ਸਾਨੂੰ ਵੀ ਅੱਛਾ ਲੱਗਿਆ, ਅਸੀਂ ਇਹਨਾਂ ਨਾਲ ਸਹਿਮਤ ਹੈਗੇ ਆ।